ਸਾਂਝੇ ਘਰ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਹਾਂਜੀ, ਸਾਂਝੇ ਘਰ ਦੇ ਵਿੱਚ ਤੀਆਂ ਦਾ ਮੇਲਾ ਹੋ ਚੁੱਕਿਆ। ਇਸ ਮੇਲੇ ਦੇ ਵਿੱਚ ਸਾਰੇ ਹੀ ਭੈਣ ਭਰਾਵਾਂ ਨੇ ਬਹੁਤ ਹੀ, ਕਹਿੰਦੇ ਹੁੰਦੇ ਆ, ਚਾਅ ਦੇ ਨਾਲ ਆ ਕੇ ਹਿੱਸਾ ਲਿਆ। ਬਹੁਤ ਦੂਰੋਂ ਦੂਰੋਂ ਲੋਕ ਆਏ ਇਸ ਮੇਲੇ ਨੂੰ ਦੇਖਣ ਤੇ ਇਸ ਦੇ ਵਿੱਚ ਭਾਗ ਲਿਆ। ਸੋ ਜਿਹੜੇ ਮੇਰੇ ਭੈਣ ਭਰਾ ਆਏ, ਜਿਹੜੇ ਨਹੀਂ ਵੀ ਆ ਸਕੇ, ਉਹਨਾਂ ਵੱਲੋਂ ਹੁਣ ਫੋਨ ਕਾਲਸ ਆ ਰਹੀਆਂ ਕਿ ਮੇਲੇ ਦੀ ਵੀਡੀਓ ਤਾਂ ਪਾ ਦਿਓ। ਹਾਂਜੀ, ਆਪਾਂ ਮੇਲੇ ਦੀ ਵੀਡੀਓ ਪਾਉਣ ਲੱਗੇ ਆ। ਚੀਜ਼ਾਂ ਤਿਆਰ ਹੁੰਦਿਆਂ ਨੂੰ ਟਾਈਮ ਲੱਗ ਜਾਂਦਾ ਜੀ। ਸੋ ਅੱਜ ਆਪਣੇ ਕੋਲ ਵੀਡੀਓ ਤਿਆਰ ਹੋ ਗਈ ਆ, ਦਿਖਾਉਣੇ ਆ ਤੁਹਾਨੂੰ ਜਿਹੜੇ ਇੱਥੇ ਨਹੀਂ ਪਹੁੰਚ ਸਕੇ ਕਿ ਮੇਲੇ ਦੇ ਵਿੱਚ ਕੀ ਕੀ ਹੋਇਆ, ਕਿੰਨਾ ਇਕੱਠ ਸੀ। ਤੇ ਤੁਹਾਨੂੰ ਲੈ ਕੇ ਚੱਲਦੇ ਆ ਸਾਂਝੇ ਘਰ ਦੇ ਵਿੱਚ। ਐਂਟਰੀ ਦੇ ਵਿੱਚ ਆਹ ਮੇਨ ਗੇਟ ਆ ਸਾਂਝੇ ਘਰ ਦਾ। ਮੂਹਰੇ ਸ਼ੈੱਡ ਥੱਲੇ ਵੀ ਦੁਕਾਨਾਂ ਸੀ ਤੇ ਬਾਹਰ ਪਾਰਕਿੰਗ ਦਾ ਤਾਂ ਕੀ ਕਹਿਣਾ ਆ, ਪਾਰਕਿੰਗ ਪੂਰੀ ਭਰੀ ਪਈ ਸੀ। ਸਾਂਝੇ ਘਰ ਦੇ ਵਿੱਚ ਪੱਕੇ ਹੀ ਆਪਾਂ ਝੂਲੇ ਲਾਏ ਹੋਏ ਨੇ, ਇਸੇ ਕਰਕੇ ਭਾਈ ਦੂਜੀਆਂ ਪੀਂਘਾਂ ਨਹੀਂ ਪਾਈਆਂ, ਕਿਉਂਕਿ ਉਹ ਵੀ ਸਫੈਦੇ ਸਫੂਦੇ ਨੇ ਕੱਚੇ ਜਿਹੇ, ਕਿਸੇ ਦਾ ਨੁਕਸਾਨ ਵੀ ਨਹੀਂ ਅਸੀਂ ਚਾਹੁੰਦੇ। ਮੇਰੀਆਂ ਭੈਣਾਂ ਨੇ ਬਹੁਤ ਝੂਟੇ ਲਏ। ਤੇ ਉਸ ਤੋਂ ਬਾਅਦ ਤੀਆਂ ਦੇ ਮੇਲੇ 'ਚ ਜਿਹੜੀ ਇੱਕ ਸਪੈਸ਼ਲ ਚੀਜ਼ ਸੀਗੀ ਖਾਣ ਪੀਣ ਦੀ। ਖਾਣ ਪੀਣ ਅਸੀਂ ਕੋਸ਼ਿਸ਼ ਕੀਤੀ ਸੀ ਕਿ ਸਿੰਪਲ ਰੱਖਿਆ ਜਾਵੇ ਤਾਂ ਕਿ ਸਾਡੇ ਸਟਾਫ ਨੂੰ ਵੀ ਜ਼ਿਆਦਾ ਔਖਿਆਈ ਨਾ ਹੋਵੇ। ਬਾਕੀ ਇਕੱਠ ਦਾ ਵੀ ਕੋਈ ਪਤਾ ਨਹੀਂ ਸੀਗਾ ਵੀ ਕਿੰਨਾ ਕੁ ਇਕੱਠ ਹੋਊਗਾ, ਫਿਰ ਅਲੱਗ-ਅਲੱਗ ਚੀਜ਼ਾਂ ਨਾਲ ਮੈਨੇਜ ਕਰਨਾ ਔਖਾ। ਸੋ ਆਪਾਂ ਮੇਰੀ ਕਿਸੇ ਭੈਣ ਦੀ ਸਿਫਾਰਸ਼ ਤੇ ਖੀਰ ਮਾਲਪੂੜੇ ਬਣਵਾ ਲਏ ਸੀ ਤੇ ਚਾਹ ਪਕੌੜੇ ਸੀਗੇ। ਬਾਕੀ ਜਿਹੜਾ ਸਾਡੀਆਂ ਭੈਣਾਂ ਦਾ ਹੁੰਦਾ ਆ ਚਟਪਟਾ ਸਵਾਦ, ਗੋਲ ਗੱਪੇ ਵਗੈਰਾ, ਉਹ ਤਾਂ ਸੀਗੇ ਹੀ ਸੀਗੇ, ਨਾਲ ਚਾਈਨੀਜ਼ ਫੂਡ ਸੀ। ਖੈਰ, ਫੂਡ ਸਾਰਿਆਂ ਨੇ ਬਹੁਤ ਪਸੰਦ ਕੀਤਾ ਤੇ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀ ਕਿ ਇਹਨੂੰ ਸੌਖਾ ਕਰ ਦਈਏ, ਅੰਦਰੋਂ ਪਰਚੀ ਕਟਾ ਕੇ ਸਾਰੇ ਭੈਣ ਭਾਈ ਆਪਣਾ ਜੋ ਖਾਣਾ ਚਾਹੁੰਦੇ ਆ ਖਾ ਲੈਣ, ਨਹੀਂ ਵੀ ਖਾਣਾ ਪੀਣਾ ਤਾਂ ਕੋਈ ਨਹੀਂ, ਇਕੱਲਾ ਘੁੰਮ ਫਿਰ ਕੇ ਮੇਲਾ ਦੇਖ ਸਕਦੇ ਆ। ਟੇਬਲਾਂ ਤੇ ਰੌਣਕਾਂ ਲੱਗੀਆਂ ਰਹੀਆਂ ਨੇ ਖਾਣ ਪੀਣ ਵਾਲਿਆਂ ਤੇ, ਤੇ ਸਟਾਫ ਨੇ ਮੈਨੇਜ ਵੀ ਬੜਾ ਸੋਹਣਾ ਕੀਤਾ। ਉਸ ਤੋਂ ਬਾਅਦ ਜਿਹੜੀ ਮੇਲੇ ਦੀ ਸਭ ਤੋਂ ਵੱਡੀ ਖਾਸੀਅਤ ਰਹੀ, ਏਸੀ ਹਾਲ ਦੇ ਵਿੱਚ ਲੱਗੀ ਸੀ ਐਗਜ਼ੀਬਿਸ਼ਨ। ਬਹੁਤ ਜ਼ਿਆਦਾ ਵੈਂਡਰਸ ਆਏ ਸੀ, ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਸ, ਜਿਵੇਂ ਕਿ ਪਰਫਿਊਮ ਦੀਆਂ, ਹੋਮ ਡੈਕੋਰ ਦੀਆਂ, ਬੁਟੀਕ ਸੀ। ਬੁਟੀਕ ਤਾਂ ਮੇਰੀਆਂ ਭੈਣਾਂ ਨੇ ਬਹੁਤ ਹੀ ਦੁਕਾਨਾਂ ਲਾਈਆਂ ਤੇ ਉਹਨਾਂ ਦੀ ਕਹਿੰਦੇ ਸੇਲ ਵੀ ਰੱਜ ਕੇ ਹੋਈ ਆ। ਜੁਐਲਰੀ ਦੀਆਂ ਦੁਕਾਨਾਂ ਸੀ, ਅਲੱਗ-ਅਲੱਗ ਤਰ੍ਹਾਂ ਦੀਆਂ ਸੀਗੀਆਂ। ਖੈਰ, ਸਾਰੇ ਮਿਹਨਤ ਕਰਦੇ ਆ। ਅੰਦਰ ਏਸੀ ਹਾਲ ਤੇ ਇਹਦੇ ਨਾਲ ਬਾਹਰ ਚੱਲਦੀਆਂ ਸੀ ਸਾਡੀਆਂ ਵਿਰਾਸਤੀ ਖੇਡਾਂ, ਜਿਹੜੀਆਂ ਇਹ ਮੇਲੇ ਦੀ ਸਪੈਸ਼ਲ ਖਿੱਚ ਬਣੀਆਂ ਹੋਈਆਂ ਸੀ ਚੀਜ਼ਾਂ। ਸਾਨੂੰ ਹੁੰਦਾ ਹੈ ਕਿ ਜੇ ਕੁਛ ਕਰਦੇ ਹਾਂ, ਸਾਂਝੇ ਘਰ ਵੱਲੋਂ ਅਸੀਂ ਕੁਛ ਕਰਦੇ ਹਾਂ, ਇਹਦੇ ਵਿੱਚ ਕੁਛ ਅਲੱਗ, ਕੁਛ ਨਵਾਂ ਹੋਣਾ ਚਾਹੀਦਾ ਤੇ ਮੇਲੇ ਵਿੱਚ ਆਉਣ ਵਾਲਾ ਹਰ ਪਰਸਨ ਕੁਛ ਪਾਰਟੀਸਪੇਟ ਕਰੇ, ਨਾ ਕਿ ਇਕੱਲਾ ਉਹ ਬਸ ਆਇਆ, ਬੈਠਿਆ, ਦੇਖ ਗਿਆ। ਤਾਂ ਇਹ ਸਾਡੀ ਕੋਸ਼ਿਸ਼ ਸੀਗੀ ਵੀ ਇਹਦੇ ਵਿੱਚ ਕੁਛ ਵਿਰਾਸਤੀ ਖੇਡਾਂ ਕਰਾਈਏ ਤੇ ਘੜਾ ਦੌੜ ਕਰਾਈ ਅਸੀਂ। ਘੜਾ ਦੌੜ ਦੇ ਵਿੱਚ ਬਹੁਤ ਜ਼ਿਆਦਾ ਮੇਰੀਆਂ ਭੈਣਾਂ ਨੇ ਨਾਮ ਲਿਖਾਏ ਤੇ ਜਿੰਨਾ ਸਾਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਇੰਨੇ ਜ਼ਿਆਦਾ ਨਾਮ ਆਉਣਗੇ, ਬਹੁਤ ਜ਼ਿਆਦਾ ਨਾਮ ਆਏ। ਤੇ ਸਭ ਤੋਂ ਵੱਡੀ ਗੱਲ ਸੀ ਕਿ ਇਹਦੇ ਵਿੱਚ ਯੰਗ ਕੁੜੀਆਂ ਨੇ ਹਿੱਸਾ ਲਿਆ। ਬਹੁਤ ਸੋਹਣਾ ਉਹਨਾਂ ਨੇ ਬੈਲੈਂਸ ਕਰਕੇ ਘੜੇ ਚੱਕੇ। ਖੈਰ, ਇਹ ਨਹੀਂ ਹੁੰਦਾ ਕਿ ਵਿਨਰ ਕੌਣ ਹੋਇਆ, ਵਿਨਰ ਤਾਂ ਸਾਰੇ ਹੀ ਨੇ ਜਿਹਨੇ ਹੌਸਲਾ ਕਰਕੇ ਮੈਦਾਨ 'ਚ ਪੈਰ ਰੱਖ ਲਿਆ, ਪਰ ਕੁੜੀਆਂ ਦੇ ਚਾਅ ਦੇਖੇ ਨਹੀਂ ਸੀ ਜਾਂਦੇ ਵੀ ਕਿਵੇਂ ਉਹ ਭੱਜ ਭੱਜ ਕੇ ਘੜਿਆਂ ਦੇ ਮੂਹਰੇ ਆ ਰਹੀਆਂ ਸੀ। ਇਸੇ ਕਰਕੇ ਭਾਈ ਦੋ ਕੁ ਘੜੇ ਸਾਡੇ ਫੁੱਟ ਵੀ ਗਏ, ਉਹ ਨੁਕਸਾਨ ਹੋ ਗਿਆ। ਚੱਲ ਕੋਈ ਨਹੀਂ, ਜਰ ਲਾਂਗੇ ਉਹ ਵੀ। ਤੇ ਘੜਿਆਂ ਦੀ ਦੌੜ ਬਹੁਤ ਵਧੀਆ ਰਹੀ, ਬਹੁਤ ਹੀ ਫਸਵਾਂ ਮੁਕਾਬਲਾ ਸੀਗਾ ਇਹਦਾ। ਇਨਾਮ ਵੀ ਸੋਹਣੇ ਸੀਗੇ, ਪਰ ਮੁਕਾਬਲਾ ਵਾਕਈ ਬਹੁਤ ਫਸਵਾਂ ਸੀਗਾ। ਤੇ ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਜਿਹੜੇ ਜਿਹੜੇ ਇਹਦੇ ਵਿੱਚ ਭਾਗ ਲੈ ਰਹੇ ਸੀਗੇ, ਉਹਨਾਂ ਨੇ ਇੰਨੀ ਮਿਹਨਤ ਦੇ ਨਾਲ ਇਹ ਇਨਾਮ ਜਿੱਤਿਆ ਆ। ਖੈਰ, ਦੇਖਦੇ ਹਾਂ, ਰੱਬ ਸੁੱਖ ਰੱਖੇ, ਅਗਲੇ ਸਾਲ ਨੂੰ ਇਦੋਂ ਵੀ ਵੱਧ ਕਰਾਂਗੇ, ਜਿਵੇਂ ਜਿਵੇਂ ਵੀ ਤੁਹਾਡੀ ਸਪੋਰਟ ਮਿਲੂਗੀ, ਸਾਰਾ ਕੰਮ ਹੁੰਦਾ ਰਹੂਗਾ। ਪਰ ਵਧੀਆ ਲੱਗਿਆ ਕਿ ਸਾਡੀਆਂ ਭੈਣਾਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਕਾਫੀ ਵੀਰਾਂ ਨੇ, ਮੈਨੂੰ ਸੋਹਣਾ ਲੱਗਿਆ ਕਿ ਉਹ ਆਪਣੀਆਂ ਜਾਂ ਕਿਸੇ ਦੀ ਭੈਣ ਜਾਂ ਘਰ ਵਾਲੀ ਜੋ ਵੀ ਘੜਾ ਚੱਕਦੀ ਸੀ, ਉਹਨਾਂ ਦੀ ਸੋਹਣੀ ਮੂਹਰੇ ਹੋ ਕੇ ਵੀਡੀਓਜ਼ ਬਣਾਈਆਂ। ਇਹਦੇ ਨਾਲ ਇਨਕਰੇਜਮੈਂਟ ਮਿਲਦੀ ਹੈ, ਨਹੀਂ ਤਾਂ ਅਸੀਂ ਘਰਾਂ 'ਚ ਬੈਠੇ ਰਹਿੰਦੇ ਹਾਂ, ਕੁਛ ਕਰਦੇ ਨਹੀਂ, ਤੇ ਇਹਦੇ ਨਾਲ ਇਨਕਰੇਜਮੈਂਟ ਮਿਲਦੀ ਹੈ। ਇਸੇ ਕਰਕੇ ਫਿਰ ਡਿਪਰੈਸ਼ਨ ਵਗੈਰਾ ਵੀ ਖਤਮ ਹੁੰਦੇ ਆ ਜੇ ਅਸੀਂ ਇੱਕ ਦੂਜੇ ਨੂੰ ਇਨਕਰੇਜ ਕਰਦੇ ਹਾਂ ਚੰਗੀਆਂ ਚੀਜ਼ਾਂ ਲਈ। ਇਹਦੇ ਤੇ ਲੱਗਦਾ ਤਾਂ ਕੁਛ ਨਹੀਂ।
ਕਈ ਵਾਰੀ
ਲਓ ਜੀ, ਮਟਕ ਮਟਕ ਚਾਲ।
ਬਹੁਤ ਹੀ ਫਸਵਾਂ ਮੁਕਾਬਲਾ ਰਿਹਾ ਇਹ। ਤੇ ਇੱਕ ਜਿਹੜੀ ਬੜੀ ਇੰਟਰਸਟਿੰਗ ਗੱਲ ਲੱਗੀ ਕਿ ਕਾਫੀ ਦੂਰੋਂ ਨੱਥੂ ਮਾਜਰੇ ਤੋਂ ਇੱਕ ਕੁੜੀ ਆਈ ਜਿਹਨੇ ਥਰਡ ਪ੍ਰਾਈਜ਼ ਜਿੱਤਿਆ ਇਹਦੇ ਵਿੱਚ। ਸਾਨੂੰ ਉਮੀਦ ਨਹੀਂ ਸੀ ਵੀ ਇੰਨੀ ਇੰਨੀ ਦੂਰੋਂ ਲੋਕ ਆਉਣਗੇ। ਬਾਘਾ ਪੁਰਾਣਾ, ਸੰਗਰੂਰ, ਮੁਕਤਸਰ, ਅੰਮ੍ਰਿਤਸਰ, ਬਟਾਲਾ, ਸਾਰੇ ਥਾਵਾਂ ਤੋਂ ਆਏ ਤੇ ਉਹਨਾਂ ਨੇ ਪੂਰਾ ਵੱਧ ਚੜ੍ਹ ਕੇ ਇਹ ਚੀਜ਼ਾਂ ਦੇ ਵਿੱਚ ਹਿੱਸਾ ਲਿਆ। ਤੇ ਪ੍ਰਾਈਜ਼ ਦਿੱਤੇ ਗਏ ਮੇਰੀਆਂ ਭੈਣਾਂ ਨੂੰ ਬਹੁਤ ਸੋਹਣੇ, ਉਹ ਘੜੇ ਹੀ ਦਿੱਤੇ ਆਪਾਂ, ਸਟੀਲ ਦੇ ਦਿੱਤੇ ਜਾਣੇ। ਤੇ ਜਿਹੜਾ ਦੂਜਾ ਬਹੁਤ ਹੀ ਇੰਟਰਸਟਿੰਗ ਮੁਕਾਬਲਾ ਸੀ, ਰੱਸਾਕਸ਼ੀ। ਪਹਿਲਾਂ ਸਾਨੂੰ ਲੱਗਦਾ ਸੀ ਕਿ ਸ਼ਾਇਦ ਮੇਰੀਆਂ ਭੈਣਾਂ ਰੱਸਾਕਸ਼ੀ 'ਚ ਨਾ ਆਉਣ, ਪਰ ਦੇਖੋ ਸੰਗਤ ਦਾ ਅਸਰ ਕੀ ਹੁੰਦਾ। ਇੱਕ ਦੂਜੇ ਨੂੰ ਦੇਖ ਦੇਖ ਕੇ ਖੜੀਆਂ ਖੜੀਆਂ ਨੇ ਟੀਮਾਂ ਬਣਾ ਲਈਆਂ। ਅਸੀਂ ਤਾਂ ਹੈਰਾਨ ਹੀ ਰਹਿ ਗਏ ਵੀ ਕਿਵੇਂ ਕਿੱਥੇ ਪਹਿਲਾਂ ਸਾਨੂੰ ਲੱਗਦਾ ਸੀ ਕੋਈ ਆਊ ਨਹੀਂ, ਤੇ ਫਿਰ ਟੀਮਾਂ ਸਾਤੋਂ ਮੈਨੂੰ ਲੱਗਦਾ ਵੀ ਸ਼ਾਇਦ ਇੱਕ ਦੋ ਟੀਮਾਂ ਰਹਿ ਵੀ ਗਈਆਂ। ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਾਂ ਵੀ ਨਹੀਂ ਹੋ ਸਕੀਆਂ, ਕਿਉਂਕਿ ਮੌਕੇ ਤੇ ਆ ਕੇ ਚੀਜ਼ਾਂ ਹੈਂਡਲ ਨਹੀਂ ਹੁੰਦੀਆਂ, ਮੈਨੇਜ ਨਹੀਂ ਹੁੰਦੀਆਂ ਹੈਗੀਆਂ। ਖੈਰ ਅਸੀਂ ਵੀ ਇਹ ਚੀਜ਼ਾਂ ਸਿੱਖ ਹੀ ਰਹੇ ਹਾਂ, ਪਰ ਜਿਹੜਾ ਇਹ ਰੱਸੇ ਵਾਲਾ ਮੁਕਾਬਲਾ ਸੀਗਾ, ਜਿਹੜੇ ਤਾਂ ਰੱਸੀਆਂ ਖਿੱਚਦੇ ਸੀ ਮੇਰੀਆਂ ਭੈਣਾਂ, ਉਹਨਾਂ ਦਾ ਤਾਂ ਜ਼ੋਰ ਲੱਗਿਆ ਹੀ ਲੱਗਿਆ ਸੀ। ਤੁਸੀਂ ਦੇਖੋ ਸਹੀ ਵੀ ਜਿਹੜਾ ਬਾਹਰ ਖੜਿਆਂ ਦਾ ਜ਼ੋਰ ਲੱਗਿਆ ਉਹ ਸਾਨੂੰ ਪਤਾ ਆ, ਗਰਮੀਓ ਗਰਮੀ ਹੋ ਗਏ ਸਾਰੇ। ਪਰ ਵਾਕਈ ਵੀ ਐਡਾ ਮੁਕਾਬਲਾ ਮੈਂ ਨਹੀਂ ਦੇਖਿਆ ਤੇ ਜਿਹੜੀ ਟੀਮ ਵਿਨਰ ਰਹੀ ਆ ਉਹਦੀ ਦ੍ਰਿੜਤਾ ਤਾਂ ਦੇਖਣ ਵਾਲੀ ਆ। ਭੈਣਾਂ ਮੇਰੀਆਂ ਥੱਲੇ ਲੰਬੀਆਂ ਪੈ ਗਈਆਂ, ਪਰ ਕਹਿੰਦੀਆਂ ਰਸਤਾ ਨਹੀਂ ਛੱਡਣਾ। ਲਓ ਜੀ, ਆ ਬਠਿੰਡੇ ਤੋਂ ਟੀਮ ਆਈ ਹੋਈ ਸੀ। ਦੇਖੋ ਇਹਨਾਂ ਦਾ ਜ਼ੋਰ ਜੋਸ਼। ਅਸੀਂ ਦੋਨੇ ਪਹਿਲੇ ਤੇ ਦੂਜੇ ਨੰਬਰ ਵਾਲੀਆਂ ਟੀਮਾਂ ਨੂੰ ਛੋਟੇ ਛੋਟੇ ਤੋਹਫੇ, ਪ੍ਰਾਈਜ਼ ਦਿੱਤੇ। ਇਹ ਸਾਨੂੰ ਸਾਡੇ ਆਪਣੇ ਮੰਗਟ ਲਾ ਆਫਿਸ ਵਾਲਿਆਂ ਨੇ ਸਪਾਂਸਰ ਕਰਤੇ ਸੀਗੇ। ਬਾਹਰ ਬੇਸ਼ੱਕ ਗਰਮੀ ਸੀ, ਪਰ ਨਾਲ ਦੀ ਨਾਲ ਏਸੀ ਹਾਲ ਥੋੜ੍ਹੀ ਥੋੜ੍ਹੀ ਰਾਹਤ ਵੀ ਦਿੰਦਾ ਸੀ ਤੇ ਨਾਲ ਜਿਹੜੀ ਉੱਥੇ ਐਗਜ਼ੀਬਿਸ਼ਨ ਲੱਗੀ ਹੋਈ ਸੀ, ਸੋ ਉਹ ਸਾਡੀਆਂ ਭੈਣਾਂ ਲਈ ਵਧੀਆ ਮੈਚ ਜਿਹਾ ਬਣਿਆ ਹੋਇਆ ਸੀ ਵੀ ਕਦੇ ਬਾਹਰ ਆ ਜਾਓ, ਕਦੇ ਅੰਦਰ ਜਾ ਕੇ ਕੁਛ ਖਰੀਦ ਲਿਆਓ।
ਦੁਕਾਨਾਂ, ਇੱਤਰ ਦੀ ਦੁਕਾਨ, ਜੁਐਲਰੀ ਦੀ ਦੁਕਾਨ ਤੇ ਕੱਪੜਿਆਂ ਦੀ ਦੁਕਾਨਾਂ, ਹੋਮ ਡੈਕੋਰ ਵੁਡਨ ਦਾ ਜਿਹੜਾ ਕੰਮ ਸੀਗਾ। ਬੇਕਰੀ ਵਾਲੇ ਭੈਣ ਜੀ ਜਲੰਧਰ ਤੋਂ ਸਪੈਸ਼ਲ ਆਏ, ਜਿਹੜੇ ਬਹੁਤ ਹੀ ਚਾਅ ਨਾਲ ਆਉਂਦੇ ਆ ਸਾਂਝੇ ਘਰ 'ਚ। ਬੁਟੀਕਸ ਵਾਲੀਆਂ ਮੇਰੀਆਂ ਭੈਣਾਂ, ਉਹਨਾਂ ਨੂੰ ਸਾਡਾ ਹਮੇਸ਼ਾ ਸਿਰ ਝੁਕਦਾ ਹੈ ਕਿ ਉਹ ਇੰਨੀ ਮਿਹਨਤ ਕਰਦੀਆਂ ਨੇ, ਇੰਨੀ ਮਿਹਨਤ ਕਰਦੀਆਂ ਨੇ ਤੇ ਛੋਟੇ ਛੋਟੇ ਕੰਮ ਕਰਕੇ ਉਹ ਆਪਣੇ ਘਰਾਂ ਦੇ ਵਿੱਚ ਅੱਗੇ ਆ ਰਹੀਆਂ ਨੇ। ਸਮਰਾਲੇ ਤੋਂ ਸਾਡੇ ਭੈਣ ਜੀ ਸ਼ੁਰੂ ਤੋਂ ਇੱਥੇ ਦੁਕਾਨ ਲਾਉਂਦੇ ਨੇ, ਬੜੇ ਖੁਸ਼ ਦਿਲ, ਤੇ ਬੁਟੀਕ ਵਾਲਿਆਂ ਨੇ ਤਾਂ ਉੱਦਣ ਬਹਿ ਜਾ ਬਹਿ ਜਾ ਕਰਾਈ ਪਈ ਸੀ। ਅਸੀਂ ਕਾਫੀ ਮੇਰੀਆਂ ਭੈਣਾਂ ਦਾ ਇਹ ਫਸਟ ਟਾਈਮ ਸੀ ਐਗਜ਼ੀਬਿਸ਼ਨ ਲਾਉਣ ਦਾ ਤੇ ਬਹੁਤ ਹੀ ਜ਼ਿਆਦਾ ਉਹਨਾਂ ਨੇ ਐਪਰੀਸ਼ੀਏਟ ਕੀਤਾ। ਇੱਕ ਸਾਂਝੇ ਘਰ ਦੇ ਵਿੱਚ ਤੀਆਂ ਦੇ ਮੇਲੇ ਵਿੱਚ ਅਸੀਂ ਕਹਿ ਲਓ ਨਵਾਂ ਕੰਮ ਕੀਤਾ ਸੀ। ਖੈਰ ਸਾਨੂੰ ਤਾਂ ਨਹੀਂ ਸੀ ਪਤਾ ਬਿਲਕੁਲ, ਬਾਹਰੋਂ ਸਾਡੇ ਬੱਚਿਆਂ ਨੇ ਸੁਝਾਅ ਦਿੱਤਾ ਕਿ ਕੋਈ ਲੱਕੀ ਡਰਾ ਕੱਢਿਆ ਜਾਵੇ। ਲੱਕੀ ਡਰਾ ਫਿਰ ਅਸੀਂ ਸੋਚ ਰਹੇ ਸੀ ਕਿਵੇਂ ਕਰੀਏ। ਚਲੋ ਆਪਣੀ ਸਮਝ ਮੁਤਾਬਕ ਭੈਣ ਭਰਾਵਾਂ ਦੀ ਸਲਾਹ ਦੇ ਨਾਲ ਅਸੀਂ 10 ਲੱਕੀ ਡਰਾ ਕੱਢੇ, ਜਿਹਦੇ ਵਿੱਚ ਟਿਕਟਾਂ ਪਾਉਂਦੇ ਸੀਗੇ ਲੋਕ, ਉਹਦੇ ਵਿੱਚ ਫਿਰ 10 ਡਰਾ ਕੱਢੇ। ਇਹ ਸਾਰਿਆਂ ਲਈ ਬਹੁਤ ਹੀ ਖਿੱਚ ਦਾ ਕੇਂਦਰ ਬਣੀ ਰਹੀ, ਕਿਉਂਕਿ ਚਲੋ ਹਰ ਇੱਕ ਨੂੰ ਹੁੰਦਾ ਜੇ ਕੋਈ ਲਾਟਰੀ ਪਾਈ ਹੈ ਤਾਂ ਮੇਰੀ ਨਿਕਲੇ ਹੀ ਨਿਕਲੇ। ਸੋ ਸਾਰੇ ਇਸ ਟਾਈਮ ਦੀ ਉਡੀਕ ਕਰਦੇ ਸੀਗੇ ਕਿ ਦੇਖਦੇ ਆ ਕਿਹਨੂੰ ਕੀ ਨਿਕਲਦਾ ਹੈ। ਬਹੁਤ ਹੀ ਵਧੀਆ ਇਹ ਡਰਾ ਦਾ ਟਾਈਮ ਰਿਹਾ। ਭੀੜ ਆਏ ਸੀਗੀ ਵੀ ਪਰਚੀਆਂ ਹੱਥ 'ਚ ਲਈ ਖੜੇ ਸੀਗੇ ਵੀ ਬਸ ਮੇਰੀ ਤਾਂ ਨਿਕਲੀ ਓ ਨਿਕਲੀ ਆ। ਖੈਰ 10 ਨਿਕਲਣੀਆਂ ਸੀ, ਜਿਹਦੀ ਕਿਸਮਤ ਸੀ ਉਹਨਾਂ ਨੂੰ ਨਿਕਲੀ, ਬੜੇ ਖੁਸ਼ ਹੋਏ ਇਨਾਮ ਲੈ ਕੇ। ਤੇ ਸਾਨੂੰ ਵੀ ਵਧੀਆ ਲੱਗਿਆ ਕਿ ਸਾਡੇ ਬੱਚੇ ਚਾਹੇ ਦੂਰ ਬੈਠੇ ਆ, ਪਰ ਉਹਨਾਂ ਨੇ ਆਪਣੀ ਸਲਾਹ ਦੇ ਨਾਲ, ਆਪਣੀ ਸਪੋਰਟ ਦੇ ਨਾਲ ਉਹ ਇਸ ਮੇਲੇ ਦੇ ਵਿੱਚ ਸ਼ਾਮਲ ਹੋ ਗਏ।
ਹੁਣ ਅਸੀਂ ਇੱਕ ਇੱਕ ਪਰਚੀ ਖੋਲਾਂਗੇ, ਆਪਣੀ ਆਪਣੀ ਪਰਚੀ ਕੱਢ ਲਓ।
ਲਓ ਜੀ, ਪਹਿਲਾ ਇਨਾਮ। ਮੇਰੇ ਕੋਲ ਐਨਕਾਂ ਹੀ ਹੈ ਨਹੀਂ।
ਖੁਸ਼ਹਾਲ ਖੱਟਰਾ ਤੋਂ।
ਖੁਸ਼ਹਾਲ ਖੱਟਰਾ।
ਹਾਂ, ਖੁਸ਼ਹਾਲ ਖੱਟਰਾ ਸਿੰਘ।
ਪਰਚੀ ਤੁਹਾਡੀ ਜੀ।
ਪਰਚੀ ਭਾਜੀ ਉਹਨੇ ਤਾਂ ਪਰਚੀਆਂ ਦੇਖੋ ਕਿੰਨੀਆਂ ਪਾਈ ਫਿਰਦੇ ਨੇ, ਨਿਕਲਣੀ ਚਾਹੀਦੀ ਸੀ। ਹੈਂ, thank you ਜੀ, ਤਾੜੀਆਂ ਮਾਰੋ, ਬਹੁਤ ਬਹੁਤ ਮਿਹਰਬਾਨੀ ਹੈ ਜੀ। ਹਾਂਜੀ।
ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਨਾਮ ਮਿਲਿਆ, ਸਾਨੂੰ ਉਮੀਦ ਆ ਕਿ ਉਹਨਾਂ ਨੂੰ ਇਹ ਜ਼ਰੂਰ ਪਸੰਦ ਆਇਆ ਹੋਵੇਗਾ। ਤੇ ਇਸ ਡਰਾ ਤੋਂ ਹੀ ਸਾਨੂੰ ਪਰਚੀਆਂ ਤੋਂ ਪਤਾ ਲੱਗਿਆ ਕਿ ਜਿਹੜੇ ਭੈਣ ਭਰਾ ਇੱਥੇ ਆਏ ਨੇ, ਕਿੱਡੀ ਕਿੱਡੀ ਦੂਰੋਂ ਆਏ ਨੇ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਬਠਿੰਡਾ, ਮੁਕਤਸਰ, ਫਰੀਦਕੋਟ, ਅੰਮ੍ਰਿਤਸਰ, ਬਟਾਲਾ, ਮੋਗਾ ਤੇ ਸੰਗਰੂਰ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇਸ ਮੇਲੇ ਦੇ ਵਿੱਚ ਸਾਰੇ ਜਣੇ ਆਏ। ਬਹੁਤ ਬਹੁਤ ਸੋਹਣਾ ਲੱਗਿਆ ਕਿ ਇਕੱਠ ਇੰਨਾ ਜ਼ਿਆਦਾ ਸੀਗਾ, ਪਰ ਵਧੀਆ ਗੱਲ ਇਹ ਸੀਗੀ ਕਿ ਕੋਈ ਕਿਸੇ ਨੂੰ ਕੁਛ ਕਹਿ ਨਹੀਂ ਸੀ ਰਿਹਾ। ਸਾਰੇ ਆਪੋ ਆਪਣੇ ਹਿਸਾਬ ਨਾਲ ਕੋਈ ਖਾ ਰਿਹਾ ਸੀ, ਕੋਈ ਨੱਚ ਰਿਹਾ ਸੀ, ਬਿਲਕੁਲ ਹੀ ਮੇਲੇ ਦਾ ਮਾਹੌਲ ਸੀਗਾ। ਤੇ ਇਸ ਡਰਾ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿ ਸਾਡਾ ਭੈਣਾਂ ਦਾ ਕੰਮ ਹੁੰਦਾ ਵੀ ਨੱਚਣਾ ਗਾਉਣਾ, ਕਿਉਂਕਿ ਤੀਆਂ ਵਾਕਈ ਜਿਹੜੀਆਂ ਤੀਆਂ ਨੇ, ਇਹਦੇ ਵਿੱਚ ਤਾਂ ਮੇਨ ਚੀਜ਼ ਇਹੀ ਹੁੰਦੀ ਆ ਨਾ ਵੀ ਅਸੀਂ ਨੱਚਣਾ ਗਾਉਣਾ। ਉਸ ਦਿਨ ਗਰਮੀ ਤਾਂ ਕਾਫੀ ਸੀਗੀ, ਖੈਰ ਸਾਰਿਆਂ ਨੇ ਕਿਹਾ ਗਰਮੀ ਬਹੁਤ ਆ, ਪਰ ਸਾਨੂੰ ਲੱਗਦਾ ਵੀ ਇਹ ਚੰਗਾ ਰਹਿ ਗਿਆ, ਮੀਂਹ ਨਾਲੋਂ ਬਚ ਗਏ। ਜੇ ਮੀਂਹ ਹੁੰਦਾ ਫਿਰ ਤਾਂ ਕੁਛ ਵੀ ਨਹੀਂ ਸੀ ਹੋਣਾ ਹੈਗਾ। ਬਾਕੀ ਦੇਖ ਲਓ, ਮੀਂਹ ਨੇ ਹੁਣ ਕਿਸੇ ਦਿਨ ਵੀ ਨਹੀਂ ਰੁਕਿਆ। ਸਾਨੂੰ ਲੱਗਦਾ ਵੀ ਪਰਮਾਤਮਾ ਨੇ ਸਾਥ ਦਿੱਤਾ ਉਸ ਦਿਨ ਗਰਮੀ ਪਾ ਕੇ, ਧੁੱਪ ਕੱਢ ਕੇ। ਗਰਮੀ ਤਾਂ ਸਹੀ ਜਾਂਦੀ ਹੈ, ਜੇ ਮੀਂਹ ਆ ਜਾਂਦਾ ਤਾਂ ਸਾਰੇ ਹੀ ਸਾਡੇ ਤਾਂ ਟੈਂਟ ਟੁੰਟ ਚੱਕੇ ਜਾਣੇ ਸੀਗੇ। ਕਹਿ ਕੇ ਵੀ ਗਈਆਂ ਨੇ ਮੇਰੀਆਂ ਭੈਣਾਂ ਵੀ ਗਰਮੀ ਬੇਸ਼ੱਕ ਸੀ, ਪਰ ਅਸੀਂ ਇੰਜੋਏ ਬਹੁਤ ਕਰ ਰਹੇ ਹਾਂ। ਇਹ ਸਪੈਸ਼ਲ ਗੱਲ ਮੈਨੂੰ ਕਾਫੀ ਭੈਣਾਂ ਨੇ ਕਿਹਾ। ਤੇ ਖਾਣ ਪੀਣ ਵਾਲੀਆਂ ਦੁਕਾਨਾਂ ਵੱਲ ਨੂੰ ਮੈਂ ਸੁਣਿਆ ਵੀ ਬਹੁਤ ਬਹੁਤ ਭੀੜ ਲੱਗੀ ਰਹੀ ਆ। ਖੈਰ ਸਾਡਾ ਤਾਂ ਉੱਧਰੋਂ ਹੀ ਟਾਈਮ ਨਹੀਂ ਲੱਗਿਆ, ਡੀਜੇ ਲੱਗਿਆ ਹੋਇਆ ਸੀ ਜਾਂ ਚਲੋ ਬਹੁਤ ਦੂਰੋਂ ਦੂਰੋਂ ਸਾਰੇ ਮਿਲਣ ਵੀ ਆਉਂਦੇ ਸੀ, ਉਹਨਾਂ ਨੂੰ ਮਿਲਦੇ ਕਰਦੇ ਰਹੇ। ਤੇ ਲੋਕਾਂ ਨੇ, ਭੈਣਾਂ ਨੇ, ਭਰਾਵਾਂ ਨੇ ਆਪਣੇ ਆਪਣੇ ਹਿਸਾਬ ਨਾਲ ਜੋ ਖਾਣਾ ਪੀਣਾ ਸੀ ਜਾਂ ਜੋ ਖਰੀਦੋ ਫਰੋਖਤ ਕਰਨੀ ਸੀਗੀ, ਉਹ ਕਰਦੇ ਰਹੇ। ਇਹੀ ਹੁੰਦਾ ਮੇਲਿਆਂ ਦੇ ਵਿੱਚ ਵੀ ਜਿੱਥੇ ਜੀਅ ਕੀਤਾ ਖੜ੍ਹ ਗਏ, ਜਿੱਥੇ ਜੀਅ ਕੀਤਾ ਬੈਠ ਗਏ, ਜੋ ਜੀਅ ਕੀਤਾ ਖਾ ਲਿਆ। ਇਹ ਕੰਮ ਚੱਲਦੇ ਰਹੇ, ਕਾਫੀ ਦੇਰ ਤੱਕ ਚੱਲਦਾ ਰਿਹਾ। ਰੈਸਟੋਰੈਂਟ ਵੱਲ ਤਾਂ ਕਹਿੰਦੇ ਭਰਿਆ ਹੀ ਰਿਹਾ ਰੈਸਟੋਰੈਂਟ, ਉੱਥੇ ਤਾਂ ਸਾਡੇ ਬੰਦਿਆਂ ਨੂੰ ਉੱਦਣ ਸਾਹ ਲੈਣਾ ਨਹੀਂ ਮਿਲਿਆ। ਫੂਡ ਦੀ ਸਿਫਤ ਸਾਰੇ ਬਹੁਤ ਕਰਕੇ ਗਏ ਨੇ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੰਮ ਕਰੀਏ ਉਹਨੂੰ ਪੂਰਾ ਦਿਲੋਂ ਕਰੀਏ, ਰੀਝ ਲਾ ਕੇ ਕਰੀਏ। ਖਾਣ ਪੀਣ ਤੋਂ ਇਲਾਵਾ ਜਿਹੜਾ ਸਾਂਝੇ ਘਰ ਦੇ ਵਿੱਚ ਵਧੀਆ ਕੰਮ ਹੋਇਆ ਸੀਗਾ, ਉਹ ਸੋਲੋ ਆਈਟਮਸ ਦਾ, ਨਾਚ ਗਾਣੇ ਦਾ। ਪਰ ਜਿਹਨੂੰ ਜਿੱਥੇ ਜਗ੍ਹਾ ਮਿਲੀ ਉਹਨੇ ਉੱਥੇ ਕਰ ਲਿਆ। ਕਿਸੇ ਨੇ ਕੋਈ ਵੱਡੀ ਸਿਫਾਰਸ਼ ਨਹੀਂ ਪਾਈ ਕਿ ਇਹ ਕੰਮ ਇੱਥੇ ਹੀ ਹੋਵੇ, ਮੈਂ ਇੱਥੇ ਆਹ ਕਰਨਾ। ਆਹੀ ਹੈ ਸਾਂਝੇ ਘਰ ਦੀ ਮੇਨ ਚੀਜ਼ ਕਿ ਤੁਸੀਂ ਆਪਣੀ ਸਾਂਝ ਪਾਉਣੀ ਹੈ, ਪਰ ਕਿਸੇ ਤੇ ਵਜ਼ਨ ਨਹੀਂ ਲਾਉਣਾ। ਬੱਚਿਆਂ ਨੇ ਆਪਣੀਆਂ ਸੋਲੋ ਆਈਟਮਸ ਕੀਤੀਆਂ ਬਹੁਤ ਸੋਹਣੀ ਤਰ੍ਹਾਂ, ਸਾਰੇ ਬਹੁਤ ਸੋਹਣੀ ਤਰ੍ਹਾਂ ਤਿਆਰ ਹੋ ਕੇ ਆਏ ਸੀ।
ਮੇਲੇ ਤੇ ਆਏ ਕਾਫੀ ਭੈਣ ਭਰਾਵਾਂ ਨੇ ਸਾਂਝੇ ਘਰ ਬਾਰੇ ਤੇ ਮੇਲੇ ਬਾਰੇ ਰਿਵਿਊ ਦਿੱਤੇ। ਦੇਖਦੇ ਹਾਂ ਜੀ ਕਿਹਨੇ ਕੀ ਕਿਹਾ ਜਾਂ ਕੌਣ ਕਿੱਥੋਂ ਆਇਆ। ਮੇਲੇ ਦੇ ਰਿਵਿਊ ਤੇ ਨਾਲ ਦੀ ਨਾਲ ਸਾਨੂੰ ਮੌਕਾ ਵੀ ਮਿਲਦਾ ਦੇਖਣ ਨੂੰ ਕਿ ਮੇਰੀਆਂ ਭੈਣਾਂ, ਸਾਡੀਆਂ ਛੋਟੀਆਂ ਬੱਚੀਆਂ ਕਿੰਨਾ ਸੋਹਣਾ ਸੋਹਣਾ ਤਿਆਰ ਹੋ ਕੇ ਇਸ ਮੇਲੇ ਦੇ ਵਿੱਚ ਪਹੁੰਚੀਆਂ। ਮੇਲੇ ਦੀ ਰੌਣਕ ਉਹਨਾਂ ਨੇ ਵਧਾਈ ਹੈ।
ਸਾਂਝੇ ਘਰ ਦੇ ਵਿੱਚ ਆਏ ਅੱਜ ਤੀਆਂ ਦੇ ਮੇਲੇ ਦੇ ਉੱਪਰ?
ਹਾਂਜੀ ਹਾਂਜੀ ਜੀ।
ਅੱਛਾ, ਕਿੱਦਾਂ ਦਾ ਲੱਗਿਆ ਤੁਹਾਨੂੰ ਮਾਹੌਲ ਸਾਂਝੇ ਘਰ ਦਾ?
ਬਹੁਤ ਵਧੀਆ ਲੱਗਿਆ ਜੀ ਆ ਕੇ ਜੀ ਸਾਨੂੰ ਇੱਥੇ ਜੀ। ਪੂਰਾ ਇੰਜੋਏ।
ਪਹਿਲੀ ਵਾਰ ਆਏ ਆ, ਪਹਿਲੀ ਵਾਰ ਆਏ ਹੋ ਜਾਂ ਦੁਬਾਰਾ?
ਅੱਗੇ ਇੱਕ।
ਅੱਛਾ
ਪਹਿਲੀ ਵਾਰੀ ਅਸੀਂ ਆਏ ਹਾਂ ਜੀ, ਪਹਿਲੀ ਵਾਰੀ। ਬਹੁਤ ਵਧੀਆ ਲੱਗਿਆ ਸਾਨੂੰ ਤੀਆਂ ਦਾ।
ਅੱਛਾ, ਪਹਿਲੀ ਵਾਰੀ ਆਏ ਹੋ ਤੁਸੀਂ, ਪਹਿਲੀ ਵਾਰੀ ਆਏ ਹੋ ਹਨਾ?
ਹਾਂਜੀ।
ਓਕੇ ਓਕੇ, ਤੁਸੀਂ ਮੇਰਾ ਖਿਆਲ ਆ ਰੱਸੇ ਦੇ ਵਿੱਚ ਵੀ ਹਿੱਸਾ ਲਿਆ ਹੈ ਨਾ?
ਅਸੀਂ ਘੜੇ ਦੇ ਵਿੱਚ ਘੜਾ ਚੱਕਿਆ, ਹਿੱਸਾ ਲਿਆ ਉਹਦੇ ਵਿੱਚ।
ਓਕੇ,
ਕਿੱਕਲੀਆਂ ਪਾਈਆਂ, ਜਿਹੜੀਆਂ ਸਹੇਲੀਆਂ ਕਈ ਕਈ ਚਿਰਾਂ ਬਾਅਦ ਮਿਲੀਆਂ ਸੀ, ਇਕੱਠੀਆਂ ਹੋਈਆਂ, ਕਿੱਕਲੀਆਂ ਪਾਈਆਂ, ਖੁਸ਼ ਹੋਈਆਂ। ਇਹ ਬਹੁਤ ਹੀ ਵਧੀਆ ਸਾਨੂੰ ਇੱਕ ਫੀਡਬੈਕ ਮਿਲੀ ਆ ਕਿ ਕਈ ਤਾਂ ਅਸੀਂ ਬਹੁਤ ਚਿਰ ਬਾਅਦ ਇਕੱਠੇ ਹੋਏ ਹਾਂ ਤੇ ਆ ਕਿੱਕਲੀ ਪਾ ਪਾ ਤਾਂ ਮੈਨੂੰ ਲੱਗਦਾ ਕੁੜੀਆਂ ਹੰਭ ਗਈਆਂ ਹੋਣੀਆਂ ਨੇ ਇੱਥੇ।
ਕਿੱਥੋਂ ਆਏ ਹੋ?
ਅਸੀਂ ਸਮਰਾਲੇ ਤੋਂ ਬਿਲੋਂਗ ਕਰਦੇ ਹਾਂ।
ਓਕੇ ਓਕੇ ਓਕੇ, ਤੁਹਾਨੂੰ ਕਿੱਦਾਂ ਦਾ ਲੱਗਿਆ ਉਰੇ ਸਾਂਝੇ ਘਰ ਦੇ ਵਿੱਚ ਤੀਆਂ ਦਾ ਮਾਹੌਲ?
ਹਾਂਜੀ, ਸਾਨੂੰ ਇੱਥੇ ਪਤਾ ਲੱਗਿਆ ਵੀ ਤੀਆਂ ਮਨਾ ਰਹੇ ਹਾਂ ਤੇ ਕੋਈ ਐਂਟਰੀ ਫੀਸ ਨਹੀਂ ਹੈਗੀ, ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰ ਰਹੇ ਹਾਂ।
ਆਪਾਂ ਕਿੱਥੋਂ ਆਏ ਹੋ?
ਆਪਾਂ ਜੀ ਬੀਬੀਪੁਰ ਪਿੰਡ ਤੋਂ ਆਏ ਹਾਂ, ਜਰਗਰੌਣੀ ਕੋਲੋਂ।
ਓਕੇ, ਬਹੁਤ ਦੂਰੋਂ ਆਏ ਹੋ ਤੁਸੀਂ।
ਹਾਂ ਵੀਰ ਜੀ, ਅਸੀਂ ਇਹਨਾਂ ਦੀਆਂ ਭਾਈ ਸਾਹਿਬ ਦਾ ਸਾਰਾ।
ਤੇ ਵਿਦ ਫੈਮਿਲੀ, ਇਹ ਤੀਆਂ ਦੇ ਮੇਲੇ ਦੀ ਸਾਡੀ ਸਪੈਸ਼ਲਟੀ ਰਹੀ ਆ ਕਿ ਮੇਲੇ ਦੇ ਵਿੱਚ ਵਿਦ ਫੈਮਿਲੀ ਆਏ। ਇਹਦੇ ਵਿੱਚ ਇਕੱਲੀਆਂ ਭੈਣਾਂ ਨਹੀਂ ਆਈਆਂ, ਸਾਡੇ ਵੀਰ ਵੀ ਆਏ ਨੇ, ਬੱਚੇ ਵੀ ਆਏ ਨੇ, ਕਿਉਂਕਿ ਅਸੀਂ ਇਹ ਮੇਲਾ ਇੱਦਾਂ ਹੀ ਕੀਤਾ ਸੀ ਕਿ ਵਿਦ ਫੈਮਿਲੀ ਆਓ, ਜਿੱਥੇ ਵੀ ਜਾਣਾ ਇੰਜੋਇਮੈਂਟ ਪੂਰੇ ਪਰਿਵਾਰ ਨਾਲ ਹੀ ਹੋਵੇ, ਉਹ ਸੋਹਣਾ ਲੱਗਦਾ। ਤੇ ਉਸ ਤੋਂ ਬਾਅਦ ਗਿੱਧੇ ਦੀ ਤਾਂ ਫਿਰ ਬਹਿ ਜਾ ਬਹਿ ਜਾ ਜਿਹੜੀ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਕਰਵਾਈ ਆ, ਉਹ ਮੇਰੇ ਤੋਂ ਦੱਸੀ ਤਾਂ ਨਹੀਂ ਜਾਣੀ, ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦੇਖੋਗੇ। ਸਭ ਤੋਂ ਪਹਿਲਾਂ ਆਹ ਜਿਹੜੀ ਮਾਵਾਂ ਧੀਆਂ ਨੇ ਆਪਣੀਆਂ ਕੁਛ ਕੁ ਲੋਕ ਗੀਤ ਗਾਏ ਜਾਂ ਨੱਚ ਕੇ ਸਾਰਿਆਂ ਨੂੰ ਦਿਖਾਇਆ, ਬਹੁਤ ਸੋਹਣਾ ਲੱਗਿਆ। ਸਾਰਿਆਂ ਦੇ ਮੈਨੂੰ ਲੱਗਦਾ ਮਨਾਂ ਦੇ ਵਿੱਚ ਇਹ ਗੱਲ ਜ਼ਰੂਰ ਆਉਂਦੀ ਹੋਊ ਕਿ ਅਸੀਂ ਵੀ ਕਦੇ ਆਪਣੀ ਧੀ ਨਾਲ ਇੱਦਾਂ ਇਕੱਠੇ ਗਾਈਏ, ਇਕੱਠੇ ਬਹੀਏ, ਕਿਉਂਕਿ ਇਹ ਇਕੱਲੀ ਗੱਲ ਇਹ ਨਹੀਂ ਕਿ ਗਾ ਕੇ ਲੋਕਾਂ ਨੂੰ ਦਿਖਾਉਣਾ, ਪਰ ਜਦ ਅਸੀਂ ਘਰ ਬੈਠ ਕੇ ਇਹ ਤਿਆਰੀਆਂ ਕਰਦੇ ਹਾਂ ਤਾਂ ਉਹ ਵੀ ਇੱਕ ਕਨੈਕਟੀਵਿਟੀ ਹੁੰਦੀ ਹੈ, ਇੱਕ ਦੂਜੇ ਦੇ ਨਾਲ ਜੁੜਨਾ ਹੁੰਦਾ। ਮੈਂ ਵੀ ਆਪਣੀ ਬੇਟੀ ਨਾਲ ਬਾਹਰ ਇੱਕ ਗੀਤ ਅਸੀਂ ਹਮੇਸ਼ਾ ਕੋਈ ਫੰਕਸ਼ਨ 'ਚ ਜਾਈਏ ਗਾਉਂਦੇ ਹਾਂ ਤੇ ਉੱਥੇ ਤੁਹਾਡੀਆਂ ਫੀਲਿੰਗਸ ਇੱਕ ਦੂਜੇ ਨਾਲ ਜੁੜਦੀਆਂ ਨੇ। ਬਹੁਤ ਹੀ ਸਾਰਿਆਂ ਨੇ ਇਹ ਚੀਜ਼ ਪਸੰਦ ਕੀਤੀ ਹੈ ਤੇ ਇਹ ਵੀ ਵੱਡੀ ਗੱਲ ਸੀ ਕਿ ਮਾਵਾਂ ਧੀਆਂ ਤਿਆਰ ਵੀ ਇੱਕੋ ਜਿਹੀਆਂ ਹੋਈਆਂ।
ਸੰਤੋ ਬੰਤੋ ਸੰਤੋ ਬੰਤੋ ਜਿੱਤੋ ਪਰੀਤੋ ਜਿੱਤੋ ਪਰੀਤੋ ਤੀਆਂ ਦੇ ਵਿੱਚ ਆ ਜੋ ਨੀ ਸੋਹਣ ਵੀਰ ਬਾਜਾਂ ਤੀਆਂ ਲੱਗੀਆਂ ਸਾਂਝੇ ਘਰ ਦੀ ਛਾਵੇਂ ਨੀ ਸੋਹਣ ਵੀਰ ਬਾਜਾਂ ਵਾਲਾ।
ਇਹਨਾਂ ਨੂੰ ਦੇਖ ਕੇ ਹੋਰ ਵੀ ਛੋਟੀਆਂ ਬੱਚੀਆਂ ਦਾ ਹੌਸਲਾ ਪਿਆ ਤੇ ਉਹਨਾਂ ਨੇ ਵੀ ਖੜੀਆਂ ਖੜੀਆਂ ਨੇ ਨਾਂ ਲਿਖਵਾ ਤੇ ਕਿ ਅਸੀਂ ਵੀ ਕੁਛ ਕਰਕੇ ਦਿਖਾਉਣਾ। ਦੇਖੋ ਇੱਕ ਦੂਜੇ ਨੂੰ ਦੇਖ ਦੇਖ ਕੇ ਕਿਵੇਂ ਹੌਸਲੇ ਪੈਂਦੇ ਨੇ, ਤੇ ਉਹ ਵੀ ਨੱਚੀਆਂ, ਬੜਾ ਸੋਹਣਾ ਲੱਗਿਆ। ਖੈਰ ਸਾਡੇ ਕੋਲ ਹੋਰ ਵੀ ਨਾਂ ਆਏ ਸੀ, ਪਰ ਕੁਛ ਇਹ ਹੁੰਦਾ ਸੀ ਕਿ ਟਾਈਮ ਲਿਮਟ ਹੋਣ ਕਰਕੇ ਜਾਂ ਸਾਰਿਆਂ ਨੇ ਘਰਾਂ 'ਚ ਵਾਪਸ ਜਾਣਾ ਹੁੰਦਾ, ਸਾਨੂੰ ਕੁਛ ਕੁ ਸੋਲੋ ਆਈਟਮਸ ਕੱਟਣੀਆਂ ਪੈ ਗਈਆਂ, ਕਿਉਂਕਿ ਪਹਿਲਾਂ ਟਾਈਮ ਜ਼ਿਆਦਾ ਲੱਗ ਗਿਆ ਸੀ ਇੱਕ ਦੋ ਆਈਟਮਸ ਦੇ ਵਿੱਚ। ਤੇ ਅੱਗੇ ਤੋਂ ਕੋਸ਼ਿਸ਼ ਹੋਊਗੀ ਕਿ ਆਪਾਂ ਥੋੜ੍ਹਾ ਥੋੜ੍ਹਾ ਟਾਈਮ ਸਾਰਿਆਂ ਨੂੰ ਦਈਏ ਤਾਂ ਕਿ ਜਿਹੜੇ ਜਿਹਦੇ ਮਨ ਦੇ ਚਾਅ ਹੁੰਦੇ ਆ, ਬਲਬਲੇ ਹੁੰਦੇ ਆ, ਉਹ ਇੱਥੇ ਕੱਢਣ। ਬੱਚੀਆਂ ਨੇ ਬਹੁਤ ਹੀ ਸੋਹਣਾ ਪਰਫੋਰਮ ਕੀਤਾ, ਪਰ ਮੈਨੂੰ ਲੱਗਦਾ ਬੱਚੀਆਂ ਤਾਂ ਅੱਗੇ ਪਰਫੋਰਮ ਕਰ ਰਹੀਆਂ ਸੀ ਤੇ ਸਾਡੀਆਂ ਭੈਣਾਂ ਦੇ ਪੈਰ ਪਿੱਛੇ ਪੂਰੇ ਚੱਲ ਰਹੇ ਸੀ ਵੀ ਕਦੋਂ ਅਸੀਂ ਵੀ ਵਿੱਚ ਸ਼ਾਮਲ ਹੋ ਜਾਈਏ। ਚੱਕਿਆ ਪਿਆ ਸੀ ਕੰਮ ਉਹਨਾਂ ਨੇ ਨੱਚਣ ਕਰਨ ਵਾਲਾ ਤਾਂ। ਖੈਰ ਇਹੀ ਸਾਡੇ ਕੁੜੀਆਂ ਦੇ, ਭੈਣਾਂ ਦੇ ਇਹੀ ਤਿਉਹਾਰ ਹੁੰਦੇ ਆ, ਇਹੀ ਦਿਲਾਂ ਦੇ ਚਾਅ ਹੁੰਦੇ ਆ, ਜਿੱਥੇ ਉਹ ਖੁੱਲ੍ਹ ਕੇ ਬਿਨਾਂ ਕਿਸੇ ਬੰਦਸ਼ ਤੋਂ ਹੱਸਦੀਆਂ, ਨੱਚਦੀਆਂ, ਟੱਪਦੀਆਂ ਨੇ। ਸੋਹਣੀਆਂ ਲੱਗਦੀਆਂ ਨੇ ਇਹ ਚੀਜ਼ਾਂ, ਜਿੱਥੇ ਸਪੈਸ਼ਲੀ ਕੋਈ ਕਿਸੇ ਨੂੰ ਜਾਣਦਾ ਨਹੀਂ, ਪਰ ਦੇਖੋ ਇੱਕ ਬੋਲੀ ਪਾਉਣ ਨਾਲ, ਨੱਚਣ ਨਾਲ ਹੀ ਇੱਕ ਦੂਜੇ ਨਾਲ ਸਾਂਝ ਬਣ ਜਾਂਦੀ ਹੈ। ਬੋਲੀਆਂ ਤਾਂ ਸਾਰੀਆਂ ਭੈਣਾਂ ਨੇ ਆਪੋ ਆਪਣੀਆਂ ਪਾਈਆਂ, ਮੈਨੂੰ ਲੱਗਦਾ ਉਹਨਾਂ ਨੇ ਅਲੱਗ-ਅਲੱਗ ਗਰੁੱਪ ਵੀ ਬਣਾ ਲਏ ਫਿਰ, ਕਿਉਂਕਿ ਜਿਹੜਾ ਕਿਸੇ ਨੂੰ ਕੋਈ ਜਾਣਦਾ ਸੀਗਾ ਉਹਨੇ ਉਹਨੂੰ ਫੜ ਕੇ ਆਪਣੇ ਆਪਣੇ ਗਰੁੱਪ ਬਣਾ ਲਏ। ਲਓ ਦੇਖੋ ਕਿਤੇ ਸੱਚੀਓ ਅੱਜ ਤਾਂ ਇਹਨਾਂ ਦਾ ਕੋਈ ਅੰਗ ਪੈਰ ਦੁਖਦਾ ਨਹੀਂ ਲੱਗਦਾ, ਘਰ ਜਾ ਕੇ ਬੇਸ਼ੱਕ ਸਿਰ ਫੜ ਲੈਣ ਮੇਰੇ ਵਾਂਗ, ਪਰ ਹੁਣ ਤਾਂ ਕਿਧਰੇ ਬਾਹਾਂ ਕਿਧਰੇ ਲੱਤਾਂ ਚੱਲਦੀਆਂ ਨੇ। ਸਾਡੇ ਡੀਜੇ ਵਾਲੇ ਵੀਰ ਨੇ ਵੀ ਬਹੁਤ ਵਧੀਆ ਇੰਜੋਏ ਕਰਾਇਆ ਭੈਣਾਂ ਨੂੰ, ਸਪੈਸ਼ਲੀ ਸਾਂਝੇ ਘਰ ਦੇ ਵਿੱਚ। ਅਖੀਰ ਤੇ ਉਹਨਾਂ ਨੇ ਸਾਰਿਆਂ ਦੀ ਇੱਕ ਟ੍ਰੇਨ ਬਣਾ ਕੇ ਘੁਮਾਈ। ਟ੍ਰੇਨ ਬਹੁਤ ਲੰਬੀ ਸੀਗੀ, ਇਹਦੇ ਡੱਬੇ ਜ਼ਿਆਦਾ ਲੱਗੇ ਹੋਏ ਸੀ ਤੇ ਘੋੜ ਮੋੜ ਪਾ ਕੇ ਫਿਰ ਚਲੋ ਟ੍ਰੇਨ ਚਲਾਤੀ ਜਿੰਨੀ ਕੁ ਚੱਲ ਸਕੀ। ਪਰ ਇਹ ਟ੍ਰੇਨ ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਨੇ ਮਸਤੀ ਕੀਤੀ, ਚੀਕਾਂ ਰੌਲਾ ਪਾਇਆ ਪੂਰਾ, ਦੀ ਨਾਲ ਛੋਟੇ ਬੱਚੇ ਪਾਰਕ ਦੇ ਵਿੱਚ ਝੂਲੇ ਲੈ ਰਹੇ ਸੀ, ਕੋਈ ਆਪਣਾ ਖਾ ਪੀ ਰਿਹਾ ਸੀ। ਅਖੀਰ ਨੂੰ ਮੇਲਾ ਵਿਛੜਨਾ ਹੀ ਹੁੰਦਾ ਜੀ, ਜਿੰਨਾ ਮਰਜ਼ੀ ਵੱਡਾ ਹੋਵੇ, ਜਿੰਨੇ ਮਰਜ਼ੀ ਦਿਨ ਲੱਗਣ, ਜਾਣ ਵਾਲੀ ਚੀਜ਼ ਨੇ ਜਾਣਾ ਹੁੰਦਾ, ਵਿਛੜਦੇ ਆ। ਚਲੋ ਇਹ ਤਾਂ ਇੱਦਾਂ ਮੇਲੇ ਲੱਗਦੇ ਰਹਿਣ। ਖੈਰ, ਬਾਹਰ ਪਾਰਕਿੰਗ ਬਹੁਤ ਦੂਰ ਤੱਕ ਸੁਣਿਆ ਸੀਗੀ, ਕਿਉਂਕਿ ਇਕੱਠ ਕਾਫੀ ਸੀ ਤਾਂ ਪਾਰਕਿੰਗ ਤਾਂ ਕਾਫੀ ਦੂਰ ਦੂਰ ਤੱਕ ਲਾ ਕੇ ਆਉਣੀ ਪਈ ਸਾਰਿਆਂ ਨੂੰ। ਇੱਦਾਂ ਨੱਚਦੇ ਨਚਾਉਂਦੇ, ਹੱਸਦੇ ਹਸਾਉਂਦੇ ਤੀਆਂ ਦਾ ਮੇਲਾ ਸ਼ਾਮ ਨੂੰ 4 ਵਜੇ ਵਿਛੜ ਗਿਆ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।